ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Bega Dairy Farm ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਗੁਰਜੀਤ ਦੇ ਘਰੋਂ ਵੀਡੀਓ ਬਣਾ ਰਹੇ ਆ। ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਇੱਕ ਚੰਗੀ HF ਵਹਿੜ ਦਿਖਾ ਰਹੇ ਆ। ਫੁੱਲ ਕੱਦ ਕਾਠ ਆ, ਫੁੱਲ ਵਜਨ ਆ। ਕਿਹੜਾ ਸੂਆ ਸੂਣਾ, ਕਿੰਨੇ ਦਿਨ ਬਾਕੀ ਆ ਜਾਂ ਕਿੰਨਾ ਜਿਹੜਾ ਦੁੱਧ ਆ ਪਿਛਲੇ ਸੂਏ ਦਿੱਤਾ, ਜਿਹੜੀ ਪੂਰੀ ਗੱਲਬਾਤ ਆ ਆਪਾਂ ਬਾਈ ਦੇ ਨਾਲ ਸਾਂਝੀ ਕਰਾਂਗੇ। ਪਹਿਲਾਂ ਤੁਹਾਨੂੰ ਆਪਾਂ ਇੱਕ ਵਾਰੀ ਤੋਰ ਕੇ ਦਿਖਾਉਣੇ ਆ ਗਾਂ ਨੂੰ। ਤੋਰੀਂ ਬਾਈ ਗੁਰਜੀਤ। ਬਾਕੀ ਫੇਸ ਕੁਆਲਿਟੀ ਵਗੈਰਾ ਤੁਸੀਂ ਚੈੱਕ ਕਰ ਲਓ, ਪ੍ਰਿੰਟ ਪ੍ਰਿੰਟ ਚੰਗਾ ਗਾ। ਬਾਕੀ ਲਿੰਪੀ ਸਕਿਨ ਦੇ ਵਿੱਚ ਥੋੜੀ ਜੀ ਗਾਂ ਆਈ ਹੋਈ ਆ। ਘਰੇਲੂ ਪਸ਼ੂ ਆ ਬਾਈ ਦੇ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਬਾਕੀ ਹਜੇ ਕੱਚੀ ਜ਼ਰੂਰ ਆ ਕਈ ਦਿਨਾਂ ਦੀ, ਬਾਕੀ ਫਿਕਸ ਹਵਾਨੇ ਦੀ ਆ। ਚੰਗਾ ਜਿਹੜਾ ਹਵਾਨਾ ਤਿਆਰ ਕਰਦੀ ਆਉਂਦੀ ਆ, ਪੂਰੇ ਫਿਕਸ ਹਵਾਨੇ ਦੀ ਆ। ਬਾਕੀ ਚੰਗਾ ਤੇ ਨਿਖੜਵਾਂ ਥਣ ਲੱਗਿਆ ਹੋਇਆ ਗਾ। ਚਾਹੇ ਤਾਂ ਮਸ਼ੀਨੀ ਚੁਆਈ ਕਰ ਲਓ, ਚਾਹੇ ਹੱਥੀਂ ਚੁਆਈ ਕਰ ਲਓ, ਤੁਸੀਂ ਹਵਾਨਾ ਇੱਥੋਂ ਚੈੱਕ ਕਰ ਲਓ। ਪੂਰਾ ਚੰਗਾ ਜਿਹੜਾ ਤਿਆਰ ਕਰਦੀ ਆਉਂਦੀ ਆ। ਬਾਕੀ ਹਜੇ ਬਲ ਢਿੱਲਾਂ ਜਿਹੜੀਆਂ ਲੇਵੇ ਦੇ ਵਿੱਚ ਫੁੱਲ ਪਈਆਂ ਨੇ। ਬਾਕੀ ਜਿਹੜੀ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਆ ਜਾ ਬਾਈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਨੇ?
ਵਧੀਆ ਜੀ।
ਮੋਬਾਈਲ ਨੰਬਰ ਦੱਸੀ।
7973267035।
ਠੀਕ ਆ। ਗੁਰਜੀਤ, ਜਿਹੜੀ ਆਪਾਂ ਗਾਂ ਦਿਖਾ ਰਹੇ, ਕਿਹੜਾ ਸੂਆ ਸੂਣਾ ਇਹਨੇ?
ਬਾਈ ਦੂਜਾ ਸੂਆ ਸੂਣਾ।
ਦੂਜੇ ਸੂਆ। ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ?
ਪਹਿਲੇ ਸੂਏ 20 ਲੀਟਰ ਦੁੱਧ ਕੱਢਿਆ ਬਈ।
20 ਲੀਟਰ।
ਹਾਂ।
ਜਿਹੜੀ ਆ ਵੱਛੀ ਆ, ਇਸੇ ਦੀ ਆ ਨਾ ਇਹ?
ਹਾਂ, ਉਹ ਪਰਾਂ ਬੈਠੀ ਆ ਬਈ।
ਅੱਛਾ, ਜਿਹੜੀ ਹੇਠਾਂ ਬੈਠੀ ਆ, ਜਿਹੜੀ ਵੱਛੀ ਬਈ ਹੇਠਾਂ ਬੈਠੀ ਆ, ਉਹ ਪਹਿਲੇ ਸੂਏ ਦੀ ਆ। ਤੇ ਕੋਈ ਹੁਣ ਇਹਦੇ ਟੀਕਾ ਪਤਾ ਵੀ ਕਿਹੜਾ ਲੱਗਿਆ ਹੋਇਆ?
ਆਪਣਾ ਬਈ ਸ਼ਾਇਦ ABS ਦਾ ਲੱਗਿਆ ਬਈ।
ਠੀਕ ਆ, ABS ਦਾ ਬਾਈ ਕਹਿੰਦਾ ਵੀ ਟੀਕਾ ਲੱਗਿਆ ਹੋਇਆ ਹੈਗਾ। ਤੇ ਦੂਜਾ ਸੂਆ ਸੂਣਾ, ਪਹਿਲੇ ਸੂਏ 20 ਲੀਟਰ ਦੁੱਧ ਦਿੱਤਾ ਹਨਾ?
ਹਾਂ ਬਈ।
ਕਿੰਨੇ ਕੁ ਦਿਨਾਂ ਦੀ ਕੱਚੀ ਆ ਜੀ?
ਹਜੇ ਬਈ 10-12 ਦਿਨ ਲੈ ਜੂਗੀ।
10-12 ਦਿਨ, ਮਤਲਬ ਡੇਟ ਮੁਤਾਬਕ ਰਹਿੰਦੇ ਆ ਜਾਂ ਵੈਸੇ?
ਹਾਂ, ਡੇਟ।
ਡੇਟ ਮੁਤਾਬਕ 10-12 ਦਿਨ ਰਹਿੰਦੇ ਹੈਗੇ। ਬਾਕੀ ਆਪਾਂ ਜੇ ਫੇਰ ਗੱਲ ਕਰੀਏ ਬਈ, ਫਿਕਸ ਹਵਾਨੇ ਦੀ ਹੈਗੀ। ਤੁਹਾਨੂੰ ਆਪਾਂ ਜਿਹੜਾ ਹਵਾਨਾ ਦੁਬਾਰੇ ਜਿਹੜਾ ਨੇੜੇ ਤੋਂ ਚੈੱਕ ਕਰਾ ਦਿੰਨੇ ਆ, ਪੂਰਾ ਜਿਹੜਾ ਫਾੜੀ ਵਾਲਾ ਹਵਾਨਾ ਗਾ। ਤੇ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ ਜੀ ਤਾਂ?
ਬਾਈ ਪੂਰਾ 1 ਲੱਖ ਰੁਪਏ।
1 ਲੱਖ, ਕੋਈ ਮਾਣ ਤਾਣ?
ਮਾੜਾ ਮੋਟਾ ਕਰ ਦਿਆਂਗੇ ਜੀ।
1 ਲੱਖ ਰੁਪਿਆ ਬਾਈ ਨੇ ਡਿਮਾਂਡ ਕੀਤੀ ਆ, ਬਾਕੀ ਮਾਣ ਤਾਣ ਹੋ ਜਾਊਗਾ। ਬਾਕੀ ਥਣ ਤੁਸੀਂ ਚੈੱਕ ਕਰ ਲਓ ਬਈ, ਪੂਰਾ ਚੰਗਾ ਤੇ ਗੈਪ ਦੇ ਵਿੱਚ ਲੱਗਿਆ ਹੋਇਆ। ਜਿਹੜੇ ਵੀ ਵੀਰ ਨੂੰ ਗਾਂ ਪਸੰਦ ਆਉਂਦੀ ਆ, ਬਾਈ ਗੁਰਜੀਤ ਨਾਲ ਸੰਪਰਕ ਕਰ ਲਿਓ। ਨੰਬਰ ਆ ਜਿਹੜਾ ਟਾਈਟਲ ਦੇ ਵਿੱਚ ਚੱਲੀ ਜਾਂਦਾ। ਤੇ ਜੇ ਕਿਸੇ ਹੋਰ ਵੀਰ ਨੇ ਇਦਾਂ ਦੀ ਕੋਈ ਵੀਡੀਓ ਕਰਾਉਣੀ ਆ ਤਾਂ ਆਪਣਾ ਮੋਬਾਈਲ ਨੰਬਰ ਆ ਜੀ 9780905653। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ।